ਆਹ ਹਜੇ ਆਹ ਕੁਛ ਨਹੀਂ ਕਹਿੰਦੀ, ਉਹ ਲੱਤਾਂ ਮਾਰਦਾ ਆ ਤਾਂ ਸਿਆਣੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਧਰ ਆਪਾਂ ਅੱਜ ਇਹ ਦੋਨੇ ਬੰਨਤੇ ਸੀਗੇ, ਮਹੂਰਤ ਕਰਤਾ ਨਵੀਂ ਖੁਰਲੀ ਦਾ, ਕਿਉਂਕਿ ਪੱਥਰ ਲੱਗਦਾ ਤਾਂ ਦੀਂਦਾ ਨਹੀਂ ਹਜੇ ਖੁਰਲੀ। ਸਾਨੂੰ ਐਵੇਂ ਪੱਥਰ ਲੱਗ ਜੇ ਆਪਾਂ ਫੇਰ ਮੱਝਾਂ ਬੰਨ੍ਹਦੀ ਹੈ ਹਨਾ, ਫਿਰ ਸਾਫ਼ ਕਰਨੀ ਔਖੀ ਹੋ ਜੂ ਜੀ ਖੁਰਲੀ, ਜੇ ਤੂੜੀ ਪੈ ਗਈ ਖੁਰਲੀ 'ਚ ਵੀ ਪੱਥਰ ਲੱਗ ਜੇ। ਪਰ ਇਹਨਾਂ ਨੂੰ ਤਾਂ ਆਪਾਂ ਬੰਨਤਾ ਜੀ, ਉੱਥੇ ਵਿਚਾਰੇ ਤੰਗ ਹੁੰਦੇ ਸੀਗੇ, ਉੱਥੇ ਬੈਠੇ ਰਹਿਣਗੇ, ਨੀਰਾ ਚਾਰਾ ਖਾ ਲੈਣਗੇ ਇਹ। ਕਿਉਂਕਿ ਫਿਰ ਮਿਸਤਰੀ ਖੁਰਲੀ ਵੀ ਰਾਤ ਨੂੰ ਬਣਾ ਕੇ ਗਿਆ ਸੀ, ਤੈਨੂੰ ਟਾਈਮ ਲੱਗੂ ਕਿ ਲੱਗਦਾ ਨਹੀਂ ਪੱਥਰ ਲਾਉਣ ਦਾ ਹਜੇ। ਸਾਨੂੰ ਐ ਵੀ ਜੇ ਲੱਗ ਜੇ ਮੱਝਾਂ ਬਾਹਰ ਬੰਨਣ ਲੱਗ ਜੇ ਜੀ, ਆਰਾਮਦਾਰੀ ਹੋ ਜੇ ਮੱਝਾਂ ਨੂੰ, ਸਾਰਾ ਦਿਨ ਵਧੀਆ ਛਾਂ ਰਹਿੰਦੀ ਹੈ, ਆਰਾਮ ਨਾਲ ਬੈਠੇ ਰਹਿਣ ਮੱਝਾਂ। ਤੇ ਇੱਕ ਨਵਾਂ ਜੀ ਹੋਰ ਆ ਗਿਆ ਜੀ ਆਪਣੇ ਘਰੇ, ਆਪਾਂ ਲੈ ਲਈ ਆ ਝੋਟੀ। ਝੋਟੀ ਅੱਜ ਹੀ ਆਈ ਹੈ ਇਹ। ਆਪਾਂ ਬੂਰਾ ਕੱਟਾ ਵੇਚਦਾ ਸੀ ਨਾ, ਉਦੋਂ ਤਾਂ ਆਪਾਂ ਝੋਟੀ ਭਾਲਦੇ ਫਿਰਦੇ ਸੀ। ਆਪਾਂ ਝੋਟੀ ਆਪਾਂ ਕੱਟੀ ਹੋਈ ਲੈਣੀ ਸੀ, ਲਾ ਲਓ ਵੀ ਦੋ ਸਾਲ ਦੀ, ਦੋ ਸਾਲ ਦੀ, ਇੱਕ ਮਹੀਨਾ ਘੱਟ ਦੋ ਸਾਲ ਤੋਂ, ਤੇ ਆਪਾਂ ਨੂੰ ਵੀ ਐਂ ਮਿਲ ਗਈ ਆਪਾਂ ਨੂੰ ਰਿਸ਼ਤੇਦਾਰੀ ਚੋਂ ਲਾ ਲਓ। ਤੇ ਝੋਟੀ ਵਧੀਆ, ਕੱਟੀ ਠੀਕ ਹੈ ਜੀ। ਝੋਟੀ ਆਪਾਂ ਤਾਂ ਨਹੀਂ ਲੈਂਦੇ ਸੀ ਕਿਉਂਕਿ ਝੋਟੀਆਂ ਪਲੀਆਂ ਹੋਈਆਂ ਵਾਧੂ ਮਿਲਦੀਆਂ ਸੀਗੀਆਂ ਆਪਾਂ ਨੂੰ, ਤਿੰਨ ਤਿੰਨ ਸਾਲ ਦੀਆਂ ਹਨਾ। ਇੱਧਰ ਫੜ ਫੜ, ਇਹਨਾਂ ਨੂੰ ਕਾਲੀ ਹੋ ਰਹੀ ਹੈ। ਤਿੰਨ ਤਿੰਨ ਸਾਲ ਦੀਆਂ ਝੋਟੀਆਂ ਆਪਾਂ ਨੂੰ ਸਵਾ ਤਿੰਨ ਸਾਲ ਦੀਆਂ ਵਧੀਆ ਪਲੀਆਂ ਹੋਈਆਂ ਵੱਡੀਆਂ ਝੋਟੀਆਂ ਮਿਲਦੀਆਂ ਸੀ, ਪਰ ਆਪਾਂ ਉਹ ਨਹੀਂ ਲੈਤੀਆਂ ਹਨਾ। ਮਿਲਦੀਆਂ ਵੀ ਠੀਕ ਰੇਟ 'ਚ ਬਣ ਰਹੀਆਂ ਸੀ, ਤੀਹ ਤੀਹ ਹਜ਼ਾਰ 'ਚ, ਬੱਤੀ ਬੱਤੀ ਹਜ਼ਾਰ 'ਚ ਵਧੀਆ ਮਿਲ ਜਾਂਦੀਆਂ। ਪਰ ਸਾਨੂੰ ਐ ਹੁੰਦਾ ਵੀ ਕਈ ਵਾਰ ਨਾ ਪਸ਼ੂ ਰਿਪੀਟਰ ਹੁੰਦਾ ਅਗਲਾ ਤਾਂ ਵੇਚ ਦਿੰਦਾ ਹਨਾ ਐਡੀ ਵੱਡੀ ਝੋਟੀ ਕਰਕੇ। ਤੇ ਇਹ ਆਪਾਂ ਨੂੰ ਵਧੀਆ ਮਿਲ ਗਈ ਵੀ ਤਸੱਲੀ ਵਾਲੀ। ਸਿੰਗਾਂ ਤੋਂ ਪਤਾ ਲੱਗਦਾ ਵੀ ਕੱਟੀ ਛੋਟੀ ਉਮਰ ਦੀ ਆ, ਆਪਣੀ ਕੱਟੀ ਇੱਕ ਸਾਲ ਦੋ ਮਹੀਨੇ ਤਿੰਨ ਦੀ ਹੋਈ ਆ, ਤੇ ਇਹ ਲਾ ਲਓ ਦੋ ਸਾਲ ਦੇ, ਸਿੰਗਾਂ ਤੋਂ ਪਤਾ ਲੱਗਦਾ ਵੀ ਉਮਰ ਘੱਟ ਹੈ ਹਨਾ। ਤੇ ਹੁਣ ਆਪਾਂ ਇਹਨੂੰ ਛੇ ਮਹੀਨੇ ਵਧੀਆ ਖੁਰਾਕ ਦੇ ਕੇ ਪਾਲ ਲਾਂਗੇ ਤੇ ਉਸ ਤੋਂ ਬਾਅਦ ਫਿਰ ਇਹ ਬਣ ਜੂਗੀ। ਵੱਡੀ ਝੋਟੀ ਆਪਾਂ ਲੈਤੀ ਨਹੀਂ, ਵੱਡੇ ਬਹੁਤ ਦੱਸ ਪਈ ਸੀ। ਤੇ ਆਪਾਂ ਦੱਸਦੀ ਝੋਟੀ ਆਪਾਂ ਨੂੰ ਮਿਲੀ ਹੈ ਚੌਵੀ ਹਜ਼ਾਰ ਦੀ, ਕੱਟਾ ਆਪਣਾ ਵੀਹ ਦਾ ਵਿਕ ਗਿਆ ਸੀ ਤੇ ਝੋਟੀ ਆਪਾਂ ਨੂੰ ਚੌਵੀ ਹਜ਼ਾਰ ਦੀ ਮਿਲੀ ਹੈ। ਤੇ ਬਾਰਾਂ ਸੌ ਰੁਪਏ ਆਪਣਾ ਲੱਗਿਆ ਕਿਰਾਏ ਤੇ, ਪੱਚੀ ਹਜ਼ਾਰ ਦੋ ਸੌ ਚ ਆਪਣੇ ਘਰੇ ਪਹੁੰਚ ਹੋ ਗਈ ਝੋਟੀ ਦੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਨੂੰ ਠੀਕ ਰੇਟ ਮਿਲ ਗਈ, ਸੋਹਣੀ ਹੈ ਝੋਟੀ ਜਾਂ ਕਿਵੇਂ ਹੈ ਹਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਥਣ ਥੁਣ ਅਸੀਂ ਦੇਖੇ ਵੀ ਨਹੀਂ ਕਿਉਂਕਿ ਅੱਜ ਨਾ ਦੋ ਤਿੰਨ ਦਿਨ ਹੋ ਗਏ ਸਫਾਈ ਕਰਨ ਲੱਗ ਰਹੇ ਦੀਵਾਲੀ ਕਰਕੇ ਹਨਾ, ਜਮੀ ਸੁਰਤ ਹੀ ਨਹੀਂ ਲੈਣੀ ਮਿਲਦੀ ਕਿਸੇ ਕੰਮ ਦੀ ਵੀ। ਵਿਚਾਰੀਆਂ ਮੱਝਾਂ ਦਾ ਵੀ ਸਾਨੂੰ ਐ ਲੱਗਦਾ ਵੀ ਅੱਜ ਮੱਖੀਆਂ ਲੱਗ ਗਈਆਂ ਸੀ, ਦੋ ਦਿਨ ਹੋ ਗਏ ਸਾਬਣ ਨਹੀਂ ਲੱਗੀ ਸਾਡੇ ਤੋਂ, ਵੀ ਮੱਖੀਆਂ ਲੱਗ ਗਈਆਂ ਤੋਂ। ਥਣ ਤਾਂ ਚਾਰ ਹੀ ਨੇ ਚਾਰ ਚਾਗਲਾ ਤਾਂ ਆਏ ਤੇ ਕਾਹਨੂੰ ਕਰਦੇ, ਫਿਰ ਵੀ ਅਸੀਂ ਦੇਖੇ ਨਹੀਂ ਸੀਗੇ। ਬਸ ਐ ਜਦੋਂ ਸਵੇਰੇ ਆਈ ਸੀ ਤਾਰੀ ਇਹ, ਫਟਾਫਟ ਇਹਨੂੰ ਦਾਣਾ ਖਵਾ ਕੇ ਜਾਂਦੀ ਸੰਘਾ ਕੇ ਆਪਾਂ ਦੁਬਾਰਾ ਤੋਂ ਫਿਰ ਕੰਮ ਲੱਗ ਗਏ ਨੀਰੇ ਚਰਾ ਪਾ ਕੇ, ਤੇ ਸਵੇਰੇ ਨੂੰ ਨਵਾ ਧਵਾ ਕੇ ਸਮਾਰ ਕੇ ਤੇ ਤੇਲ ਤੂਲ।
ਸਿੰਗ ਜੇ ਦੇ ਉਹ ਹੋ ਰਹੇ ਨੇ, ਪਤਾ ਨਹੀਂ ਖੁਰਲੀ ਨਾਲ ਘਸਾ ਘਸਾ ਕੇ ਸਿੰਗ ਨਾ ਇਹਨੇ ਉਹ ਕਰ ਰੱਖੇ ਨੇ ਜੰਮੀ, ਇੱਥੋਂ ਖੁਰਲੀ ਨਾਲ ਸੰਗਲ ਆਉਣ ਸਾਰੀ ਫਸਾ ਲਿਆ ਸੀ ਇਹਨੇ, ਖੁਰਲੀ ਨਾਲ ਘਸਾਉਂਦੀ ਹੋਣੀ ਤਾਂ ਇਹ ਸਿੰਗ ਆਏ ਹੋ ਰਹੇ ਨੇ। ਤੇ ਆਪਾਂ ਨੂੰ ਇਹ ਕੱਟੀ ਦਵਾਈ ਹੈ ਜੀ ਕਰਮ ਗਿੱਲ ਨੇ ਹਨਾ, ਉਹ ਆਪਣੇ ਨਾਲ ਪਹਿਲਾਂ ਤੁਹਾਨੂੰ ਦੱਸਿਆ ਹੋਇਆ ਜਿਹਨੇ ਆਪਾਂ ਨੂੰ ਲਾਲ ਬੈੜੀ ਦਿੱਤੀ ਸੀ, ਬਲੌਗ ਨਾਲ ਜੁੜੇ ਹੋਏ ਸੀ, ਉਹਨਾਂ ਨੇ ਕਹਾ ਆਪਦੀ ਭੂਆ ਤੋਂ ਦਵਾਈ ਆਪਾਂ ਨੂੰ ਇਹ ਵਾਲੀ ਕੱਟੀ। ਤੇ ਉਹ ਕਹਿੰਦਾ ਭੂਆ ਜੀ ਕਿੱਦਣ ਕਹਿਣ ਲੱਗ ਰਿਹਾ ਸੀ ਮੈਂ ਤੁਹਾਡੇ ਖਾਤਰ ਕੋਈ ਕੱਟੀ ਭਾਲੂੰਗਾ। ਉਹ ਬਹੁਤ ਉਹਨੇ ਕੋਸ਼ਿਸ਼ ਕਰੀ ਵਿਚਾਰੇ ਨੇ ਹਨਾ, ਪਰ ਆਪਾਂ ਨੂੰ ਕੱਟੀ ਲੱਭ ਕੇ ਦੇਤੀ। ਝੋਟੀਆਂ ਦੀ ਉਹਦੀ ਉਹਨੇ ਵੀ ਬਹੁਤ ਦੱਸ ਪਾਈ, ਛੋਟੀਆਂ ਕੱਟੀਆਂ ਦੀ ਵੀ ਪਾਈ ਸੀ ਸਾਲ ਸਾਲ ਦੀਆਂ। ਅਸੀਂ ਕਿਹਾ ਵੀ ਅਸੀਂ ਦੋ ਸਾਲ ਦੀ ਲੈਣੀ, ਵੀ ਸਾਲ ਦੀ ਵਾਲੀ ਛੋਟੀ ਹੋ ਜੂਗੀ, ਵੀ ਤਿੰਨ ਸਾਲ ਦੀ ਵੱਡੀ ਉਹ ਅਸੀਂ ਲੈਣੀ ਨਹੀਂ। ਉਹਨੇ ਇੱਕ ਸਾਨੂੰ ਭਾਲ ਕੇ ਦੇਤੀ, ਹਜੇ ਕਹਿੰਦਾ ਭੂਆ ਮੈਂ ਇੱਕ ਹੋਰ ਭਾਲਦਾ ਫਿਰਦਾ, ਇੱਕ ਤੁਹਾਨੂੰ ਹੋਰ ਦਵਾਉਂਗਾ। ਤੇ thank you ਉਹਦਾ ਜਿਹਨੇ ਸਾਨੂੰ ਕੱਟੀ ਭਾਲ ਕੇ ਦੇਤੀ, ਕਿਉਂਕਿ ਸਾਨੂੰ ਨਹੀਂ ਮਿਲਣੀ ਸੀ ਜੀ ਕੱਟੀ, ਆਪਾਂ ਐਵੇਂ ਕਿਉਂ ਕਹੀਏ ਹਨਾ। ਉਹਨੇ ਤਾਂ ਚੱਲ ਮਿਲ ਵੀ ਜਾਂਦੀ ਜੇ ਆਪਾਂ ਨੂੰ, ਆਪਾਂ ਵੀਡੀਓ ਦੇਖ ਕੇ ਕਿਤੋਂ ਕੱਟੀ ਲਿਆਉਂਦੇ ਵੀ, ਪਰ ਉਹ ਤਸੱਲੀ ਵਾਲੀ ਚੀਜ਼ ਨਹੀਂ ਹੁੰਦੀ। ਉਹਨੇ ਤਸੱਲੀ ਵਾਲੀ ਚੀਜ਼ ਹੈ ਜੀ, ਘਰ ਘਰੋਂ ਆਈ ਹੈ ਹਨਾ, ਕਿਸੇ ਦੇ ਵੀ ਆਪਣੀ ਰਿਸ਼ਤੇਦਾਰੀ ਲਾ ਲਓ ਆਪਣੀ, ਅਗਲਾ ਐ ਕੋ ਕਰਦਾ ਨਹੀਂ ਹੁੰਦਾ, ਕਿਉਂਕਿ ਕਿਸੇ ਵਪਾਰੀ ਤੋਂ ਲੈਂਦੇ ਨਾਲ ਤਾਂ ਆਪਾਂ ਨੂੰ ਮਹਿੰਗੀ ਪੈਂਦੀ, ਨਾਲੇ ਉਹ ਚੀਜ਼ ਦੀ ਗਰੰਟੀ ਨਹੀਂ ਹੁੰਦੀ ਹਨਾ। ਇਹਦੀ ਮਾਂ ਕਰਮ ਗਿੱਲ ਕੋਲ ਉਹਨਾਂ ਕੋਲੇ ਰਹੀ ਹੈ, ਇਹਦੀ ਮਾਂ ਤੋਕੜ ਲੈਤੀ ਸੀ ਉਹਨਾਂ ਨੇ, ਅਗਲੇ ਸੂਏ ਫਿਰ ਵੇਚੀ ਹੈਗੀ। ਤੇ ਵਧੀਆ ਦੁੱਧ ਸੀਗਾ, ਬਾਰਾਂ ਤੇਰਾਂ ਲੀਟਰ ਦੁੱਧ ਸੀਗਾ, ਕਿਉਂਕਿ ਜੇ ਆਪਾਂ ਕਹੀਏ ਜੀ ਅਠਾਰਾਂ ਵੀਹ ਲੀਟਰ ਰਿਕਾਰਡ ਵਾਲੀ ਆਪਾਂ ਨੂੰ ਮਿਲ ਜੂਗੀ, ਉਹਦੀ ਮਾਂ ਅਠਾਰਾਂ ਵੀਹ ਲੀਟਰ ਦੁੱਧ ਹੁੰਦਾ, ਅਗਲਾ ਕੋਈ ਨਹੀਂ ਵੇਚਦਾ ਜੀ ਇਹੋ ਜਿਹੇ ਕੱਟੀਆਂ। ਅਗਲਾ ਕਹਿ ਦਿੰਦਾ ਵੀ ਦੋ ਸਾਲ ਮੈਂ ਸਾਂਭ ਲਈ, ਸਾਲ ਮੈਂ ਹੋਰ ਮੱਥਾ ਮਾਰ ਲੂ, ਮੇਰੀ ਚੀਜ਼ ਬਣ ਜੂਗੀ ਹਨਾ। ਚੱਲ ਇੰਨੇ ਕਾਲ ਆਪਾਂ ਨੂੰ ਮਿਲ ਗਈ, ਚੱਲ ਆਪਣੇ ਕੱਟੇ ਬੱਟੇ ਜੀ ਆਪਣੇ ਨਾਲ ਦਾ ਆ ਗਿਆ ਕਰੇ ਹਨਾ, ਤੇ ਠੀਕ ਹੈ। ਇੰਨੇ ਕੁ ਦੀ ਤਾਂ ਚਲੋ ਬਾਰਾਂ ਲੀਟਰ ਵਾਲੀ ਵੀ ਬਹੁਤ ਹੁੰਦੀ ਹੈ, ਜੇ ਸਹੀ ਬਾਰਾਂ ਲੀਟਰ ਦੁੱਧ ਵੀ ਦੇਵੇ ਠੀਕ ਹੁੰਦਾ ਜੀ, ਕਿਉਂਕਿ ਸਾਰੀਆਂ ਹੁਣ ਜ਼ਿਆਦਾ ਦੁੱਧ ਵਾਲੀਆਂ ਹਰੇਕ ਦੇ ਘਰੇ ਤਾਂ ਨਹੀਂ ਹੈਗੀਆਂ ਹਨਾ। ਬਸ ਸੱਤ ਅੱਠ ਲੀਟਰ ਦੁੱਧ ਘੱਟ ਹੁੰਦਾ, ਦਸ ਬਾਰਾਂ ਲੀਟਰ ਦੁੱਧ ਬਹੁਤ ਹੁੰਦਾ ਜੇ ਆਪਾਂ ਕਹੀਏ। ਚਲ ਇੰਨੇ ਆਪਾਂ ਨੂੰ ਝੋਟੀ ਮਿਲ ਗਈ ਜੀ ਆਪਣੀ, ਇਹ ਤਾਂ ਆਪਣੀ ਟੈਨਸ਼ਨ ਖਤਮ ਹੋ ਗਈ।
ਉਹ ਐਵੇਂ ਝਾਕਣ ਲੱਗ ਰਹੀ ਹੈ ਵੀ ਮੈਨੂੰ ਤਾਂ ਨੀਰਾ ਪਾਉਂਦੀ ਵੀ ਮੈਨੂੰ ਤਾਂ ਨੀਰਾ ਪਾਉਂਦੀ ਨਹੀਂ ਬੋਲੀ ਜਾਂਦੀ।
ਹੈ ਇਹਨੂੰ ਐਂ ਵੀ ਇਹ ਬੋਲੀ ਜਾਂਦੀਆਂ ਨੇ, ਨੀਰਾ ਪਾਉਂਦੇ ਨੇ ਬੈੜੀ ਇਹਨੂੰ ਤਾਂ ਬਾਹਲੀ ਕਾਹਲੀ ਰਹਿੰਦੀ ਹੈ, ਇਹਦਾ ਪਾਣੀ ਦੀ ਵੀ ਕਾਹਲੀ, ਨੀਰੇ ਦੀ ਵੀ, ਚਿੱਟੀ ਬੈੜੀ ਨੂੰ ਤਾਂ ਵੀ ਇਹ ਤਾਂ ਗੱਲੇ ਮਾਰੀ ਜਾਂਦੇ ਨੇ, ਏਦਾਂ ਨੀਰਾ ਚਾਰਾ ਹੀ ਨਹੀਂ ਪਾਉਂਦੀਆਂ। ਆ ਦੇਖੋ ਜੀ, ਐ ਚ ਆਪਣਾ ਉੱਥੇ ਪਿਆ ਸੀ, ਆਪਣੇ ਰਸੋਈ ਖੁੱਲੀ ਸੀ ਨਾ, ਆਪਣੀ ਰਸੋਈ ਤੁਹਾਨੂੰ ਦੱਸਿਆ ਸੀ ਪਹਿਲਾਂ, ਆਪਣੀ ਰਸੋਈ ਨੂੰ ਸਿਉਂਖ ਲੱਗ ਗਈ ਸੀ। ਆ ਦਰਾਜ ਆਪਾਂ ਖੋਲਤੇ ਸੀਗੇ, ਇਹ ਦਰਾਜ ਉੱਥੇ ਪਿਆ ਸੀਗਾ ਕਿੰਨੇ ਟਾਈਮ ਦਾ, ਪਹਿਲਾਂ ਕੰਪੈਨ ਖੜੀ ਸੀ, ਇਹ 'ਚ ਗੱਟੇ ਜੇ ਪਏ ਸੀ। ਅੱਜ ਗੱਟਾ ਚੱਕਿਆ, ਹਾਂ ਉਹ ਨੀਰਾ ਕੁੱਟਣਾ ਸੀਗਾ, ਤੂੜੀ 'ਚ ਧਰ ਰੱਖੇ ਸੀ ਉੱਥੇ ਧੂਈ ਨੂੰ, ਤੇ ਉਹਦੇ ਤੇ ਪਾਉਣਾ ਸੀ ਗੱਟਾ, ਗੱਟਾ ਤਾਂ ਵਿੱਚੋਂ ਐਡਾ ਸੱਪ ਨਿਕਲਿਆ ਆ ਹਨਾ।
ਚੁੱਪ ਹੈ।
ਫਿਰ ਅਸੀਂ ਖਿੱਚ ਕੇ ਇਹਨੂੰ ਕੱਢਿਆ ਸਮਾਨ, ਇਹਦੇ ਤੇ ਲੋਹਾ ਜਿਹਾ ਪਿਆ ਸੀਗਾ ਤੇ ਇਹਨੂੰ ਬਾਹਰ ਖਿੱਚਿਆ। ਹੁਣ ਦੇਖੋ ਇਹ ਕਿਹੜੇ ਮੌਸਮ ਆਪਾਂ ਕਹਿੰਦੇ ਨਾ ਮੌਸਮ ਹੁੰਦਾ ਹੈ ਨਾ ਇਹਨਾਂ ਦਾ ਵੀ, ਇਹਦਾ ਪਤਾ ਨਹੀਂ। ਸਾਡੇ ਘਰੇ ਪਤਾ ਨਹੀਂ ਕਿਉਂ ਜੀ ਉਹ ਬੱਚੇ ਜੇ ਨਾ ਬਾਹਲੇ ਨਿਕਲੇ ਨੇਗੇ, ਦਸ ਬਾਰਾਂ ਬੱਚੇ ਜੇ ਨਿਕਲੇ। ਪਹਿਲਾਂ ਇੱਕ ਦਿਨ ਧੂਈ ਚੋਂ ਨਿਕਲਿਆ ਸੀ ਇੱਥੋਂ ਤੂੜੀ ਪੱਟੀ, ਅੱਜ ਉੱਥੋਂ ਨਿਕਲਿਆ ਉਹ ਜਿਹੀ। ਚਲੋ ਜੇ ਆਪਾਂ ਨੀਰਾ ਚਾਰਾ ਪਾ ਲਈਏ, ਧਾਰਾਂ ਕੱਢਦੇ, ਲੇਟ ਹੋ ਜਾਂਗੇ, ਨਹੀਂ ਦੋਧੀ ਆ ਜਾਊਗਾ ਕੁਛ। ਅਸੀਂ ਸਾਫ਼ ਸਫਾਈ ਕਰਕੇ ਲੇਟ ਹੋ ਗਏ ਅੱਜ। ਤੁਹਾਨੂੰ ਪਤਾ ਜੀ ਇੱਕ ਵਾਰੀ ਲੱਗ ਜੇ ਫਿਰ ਉੱਥੋਂ ਹਟਣ ਨੂੰ ਜੀ ਨਹੀਂ ਕਰਦਾ ਵੀ ਆ ਵੀ ਇਹਦੇ ਕਣੀ ਆ ਜਾ ਖਾਣ ਤੂੰ।
ਥੋੜਾ ਜਿਹਾ ਹੀ ਸੰਨੀ। ਪਹਿਲਾਂ ਸਾਉਣ ਦੇ ਮਹੀਨੇ 'ਚ ਕਰਮ ਗਿੱਲ ਨੇ ਸਾਨੂੰ ਗਾਂ ਦਿੱਤੀ ਸੀ, ਉਦੋਂ ਤੀਆਂ ਦਾ ਸੰਧਾਰਾ ਆਇਆ ਸੀ। ਹੁਣ ਸਾਨੂੰ ਦੀਵਾਲੀ ਵੇਲੇ ਕੱਟੀ ਭਾਲ ਕੇ ਦਿੱਤੀ ਹੈ ਹਨਾ। ਬੇਸ਼ੱਕ ਜੀ ਆਪਾਂ ਇਹਦੀ ਮੁੱਲ ਲੈਤੀ ਹੈ ਹਨਾ, ਪਰ ਕੋਈ ਕਿਸੇ ਖਾਤਰ ਇੰਨਾ ਮੱਥਾ ਭਕਾਈ ਨਹੀਂ ਕਰਦਾ, ਕੋਈ ਵੀ ਨਹੀਂ ਕਰਦਾ, ਕੋਈ ਆਪਦਾ ਸਕਾ ਵੀ ਨਹੀਂ ਕਰਦਾ। ਅਗਲਾ ਕਹਿ ਦਿੰਦਾ ਮਿਲ ਜੂ ਮਿਲ ਜੂ, ਨਹੀਂ ਆਪਾਂ ਨੂੰ ਐਡਾ ਕੀ ਹੈ ਹਨਾ। ਉਹਨੇ ਵਿਚਾਰੇ ਨੇ ਦੇਖੋ ਸਾਨੂੰ ਕੱਟੀ ਲੱਭ ਕੇ ਦਿੱਤੀ, ਉਹਦਾ ਬਹੁਤ ਬਹੁਤ thank you ਹੈ। ਬਸ ਇੱਕ ਕੱਟੀ ਹੋਰ ਲੱਭ ਜੇ ਸਾਨੂੰ ਇਹੋ ਜਿਹੀ, ਫਿਰ ਬਹੁਤ ਹੈ। ਤੇ ਕਮੈਂਟ ਆਉਂਦੇ ਹੁੰਦੇ ਨੇ, ਕਹਿੰਦੇ ਗਾਂ ਲਾਲ ਗਾਂ ਬਹੁਤ ਲਿੱਸੀ ਹੋ ਗਈ ਹਨਾ। ਪਤਾ ਨਹੀਂ ਕੀ ਗੱਲ ਹੈ, ਹੁਣ ਤਾਂ ਇਹ ਹੀਟ 'ਚ ਆ ਕੇ ਹਟੀ ਹੈ, ਏ ਆਈ ਇਹਦੇ ਆਪਾਂ ਕਰਵਾਤੀ। ਜਦੋਂ ਹੀਟ 'ਚ ਆਉਂਦੀ ਹੈ ਨਾ ਤਾਂ ਐਂ ਜਮੀ ਲਿੱਸੀ ਹੋ ਗਈ ਸੀ, ਜਮੀ ਜ਼ਿਆਦੇ। ਨਾਲੇ ਜਿੱਦਣ ਦੀ ਆਈ ਹੈ ਜੀ ਆਪਾਂ ਇਹਨੂੰ ਤਿੰਨ ਬੋਰੇ ਤਾਂ ਬੜੇ ਦੀ ਖਲ ਦੀਆਂ ਚਾਰਤੀਆਂ, ਪਰ ਇਹਦੀ ਸਿਹਤ ਤੇ ਲੱਗਦਾ ਨਹੀਂ ਵੀ ਇਹਨੂੰ ਕੁਛ ਪਾਇਆ ਹੈ ਨਾ। ਦੋਨਾਂ ਨੂੰ ਇੱਕੋ ਜਿਹਾ ਪੈਂਦਾ ਜੀ, ਉਹ ਐਡੀ ਐਡੇ ਵੱਡੇ ਕੱਦ ਦੀ ਹੈ ਤੇ ਇਹ ਐਡੀ ਕੁ ਹੈ, ਇੱਕੋ ਜਿਹੀ ਲੇਟੀ ਇੱਕੋ ਜਿਹੀ ਫੀਡ ਪੈਂਦੀ ਹੈ। ਪਤਾ ਨਹੀਂ ਕਾਹ ਤੋਂ ਇਹ ਸਾਡੇ ਘਰੇ ਆ ਕੇ ਨੇ ਜੀ ਨਹੀਂ ਲਾਇਆ ਕਿ ਜਗ੍ਹਾ ਦਾ ਮੰਨ ਕੇ ਪਤਾ ਨੀ ਪੱਕੇ 'ਚ ਰਹਿਣੇ ਕਰਕੇ ਹੋ ਗਿਆ, ਤੇ ਇਹਨੇ ਸਾਡੇ ਘਰੇ ਆ ਕੇ ਜੀ ਨਹੀਂ ਲਾਇਆ, ਲਿੱਸੀ ਹੋ ਗਈ ਇਹ ਪਤਾ ਨਹੀਂ ਕਾਹ ਤੋਂ। ਇੱਧਰੋਂ ਥੋੜੀ ਜਿਹੀ ਹੋਰ ਹੋ ਜਾ ਇੱਧਰ, ਉਹਨੂੰ ਵੀ ਪਾ ਦੀ ਲਾਲ ਗਾਂ ਨੂੰ ਵੀ ਕੁਛ। ਆ ਜਾ ਵੀਰੇ ਇੱਧਰ ਹੋਵੇਂਗੀ, ਉਹਦੇ ਵਿੱਚ ਵੜ ਕੇ ਨਾ ਖੜਿਆ ਕਰੋ ਭਾਈ।
ਇੱਧਰ ਆ ਜਾ।
ਅੱਜ ਤਾਂ ਬਾਹਲੀ ਜ਼ਿਆਦਾ ਲੇਟ ਹੋ ਗਏ ਇੱਧਰੋਂ। ਬਸ ਦੋਧੀ ਨਾ ਜੇ ਸਾਡਾ ਗਾਵਾਂ ਦੀ ਦੋਨਾਂ ਦੀ ਧਾਰ ਪਈ ਹੈ ਹਜੇ। ਪਰ ਐਵੇਂ ਲੱਗਦਾ ਹਨੇਰੇ 'ਚ ਪਿੰਡ 'ਚ ਦੁੱਧ ਪਾ ਕੇ ਆਉਣਾ ਬਹੁਤ ਔਖਾ ਹੋ ਜਾਂਦਾ। ਵੱਡਾ ਰੋਡ ਚੱਲਦਾ, ਜੇ ਵੱਡਾ ਰੋਡ ਤੇ ਸਾਨੂੰ ਤਾਂ ਬਹੁਤ ਡਰ ਲੱਗਦਾ। ਇੱਕ ਸਾਡਾ ਰੋਡ ਹੈ ਹੀ ਕੜਮ ਹੈ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਇੱਥੇ। ਕੱਟਿਆਂ ਦੇ ਕੱਦ ਦਾ ਥੋੜਾ ਹੀ ਫਰਕ ਹੈ, ਦੇਖੀ ਦੋਨੇ ਖੜੀਆਂ ਦਿਖਾਈ, ਇੰਨਾ ਕੁ ਫਰਕ ਹੈ ਦੋਨਾਂ ਦੇ ਕੱਦ ਦਾ, ਥੋੜਾ ਹੀ ਹੈ ਨਾ, ਥੋੜਾ ਹੀ ਫਰਕ ਹੈ। ਥੋੜੀ ਜਿਹੀ ਐ ਇਹ ਉੱਚੀ ਜਾਵੇ ਬਣ ਕੇ ਕੱਟੀ ਉਰਲੀ ਹੈ ਨਾ, ਉਰਲੀ ਕੱਟੀ ਦਾ ਕੱਦ ਵੱਧ ਹੋਊਗਾ। ਇਹਦੀ ਮਾਂ ਦਾ ਕੱਦ ਛੋਟਾ ਸੀ, ਪਰ ਇਹ ਝੋਟੀ ਦਾ ਕੱਦ ਬਹੁਤ ਵੱਡਾ ਇਹਦੇ ਨਾਲ। ਇਹਦੀ ਮਾਂ ਦਾ ਕੱਦ ਜੰਮੀ ਛੋਟਾ ਸੀਗਾ, ਪਰ ਇਹ ਦੋਨੇ ਝੋਟੀਆਂ ਦੇ ਅੰਦਰ ਖੜੀਆਂ ਨੇ।
ਹੂੰ ਮਾਰੀ ਦੇਤੀ, ਸ਼ਾਬਾਸ਼।
ਉਧਰ ਹੋ ਜਾ ਮਾੜੀ ਜਿਹੀ ਭੈਣ, ਉਧਰ ਹੀ ਹੈ। ਤੇ ਇਹ ਕੱਟੀ ਦਾ ਕੱਦ ਵੀ ਪੂਰਾ ਜਾਊਗਾ। ਇਹਦੀ ਮਾਂ ਦਾ ਕੱਦ ਬਹੁਤ ਛੋਟਾ ਸੀ, ਉਹ ਤਾਂ ਜੰਮੀ ਟਿੱਡੀ ਜੀ ਸੀ ਵਿਚਾਰੀ।
ਉਹ ਆਪਣੇ
ਬੂਥਾ ਮਾਰਨ ਲੱਗ ਰਹੀ, ਦੇਖ ਲੈ ਬੂਥਾ ਰਿੰਗਣ ਲੱਗ ਰਹੀ ਹੈ, ਜੀ ਨਹੀਂ ਕਰਦੀ, ਇਹ ਵੀ ਘਰ ਦਾ ਕਰਦੀ ਹੈ।
ਇਹ ਵੀ ਕਿਤੇ ਲਿੱਸੀ ਉਹਦੀ
ਹੋਰ ਕਿਤੇ ਇਹ ਵੀ ਲਿੱਸੀ ਨਾ ਹੋ ਜੇ ਸਾਡੇ ਘਰੇ ਤਾਂ। ਰਿੰਗਣ ਲੱਗ ਰਹੀ ਹੈ, ਨਾਲ ਦਾਣਾ ਦੂਣਾ ਸਾਰਾ ਪਾਤਾ ਇਹਨੂੰ, ਲੇਟੀ ਪਾਤੀ। ਇੱਕ ਦੋ ਦਿਨ ਤਾਂ ਪਸ਼ੂ ਕਰਦਾ ਹੀ ਹੁੰਦਾ ਜੀ।
ਬੈੜੀ ਨਾ ਕੋਈ ਆਪਣੇ ਘਰੇ ਆ ਕੇ ਰਿੰਗੀ ਤਾਂ ਕੋਈ ਨਹੀਂ ਬੈੜੀ ਰਿੰਗੀ ਨਹੀਂ ਸੀ ਆਪਣੇ ਘਰੇ।
ਹੈਂ ਨਾ ਰਿੰਗੀ ਨਹੀਂ ਸੀ ਬੈੜੀ, ਉਹੀ ਬੈੜੀ ਪਤਾ ਨੀ ਦਿਲ 'ਚ ਹੀ ਕਰ ਗਈ, ਪਤਾ ਨੀ ਕੀ ਹੋਇਆ ਜੀ।
ਨਾਲੇ ਰਿੰਗੀ ਨਹੀਂ ਕੋਈ, ਇਹਨੇ ਇੱਕ ਦਿਨ ਨਹੀਂ ਕਰਿਆ ਤੇ ਪਤਾ ਨਹੀਂ ਮਨ ਚ ਹੀ ਕਰ ਗਈ ਇਹ, ਪਤਾ ਨਹੀਂ ਇਹਦਾ ਕੀ ਬਣਿਆ। ਸਾਨੂੰ ਵੀ ਸਮਝ ਨਹੀਂ ਆ ਰਹੀ ਵੀ ਇੰਨੀ ਸੇਵਾ ਕਰਦੇ ਮੋਟੀ ਕਾਹਤੋਂ ਨਹੀਂ ਹੁੰਦੀ। ਅਰੇ ਤੇਰੇ ਪੈਰ ਦੇ ਵੇਖੀ, ਆਏ ਨੀ ਰਿੰਗਣੋਂ ਹਟਦੀ ਇਹ। ਇਹਦਾ ਰੱਸਾ ਵੀ ਕੱਢਣਾ ਸੀ ਡਬਲ ਦਾ ਹੀ ਪਾਤਾ ਪਿੰਜਰੇ 'ਚ
ਇਹ ਮੈਨੂੰ ਐ ਸੀ, ਮੈਂ ਕਿਹਾ ਬਾਹਰ ਲੈ ਕੇ ਜਾਵਾਂਗੇ।
ਅੱਛਾ ਫੜ ਕੇ। ਇਹਦਾ ਰੱਸਾ ਦੂਜਾ ਕਿੱਥੇ ਜਿਹੜਾ ਲਿਆਂਦਾ ਹੋਇਆ ਸੀ?
ਪੈਰੀ ਦੇ ਪਤਾ।
ਕਹਿ ਰਿਹਾ ਸੀ। ਅੱਜ ਤਾਂ ਲੇਟ ਹੀ ਬਹੁਤ ਹੋ ਗਏ, ਹਨੇਰਾ ਹੋ ਗਿਆ ਅੱਜ ਤਾਂ। ਅੱਗੇ ਧੁੱਪ ਖੜੇ ਪਤਾਰਾਂ ਕੱਢ ਲੈਂਦੇ, ਧੁੱਪ ਖੜੇ ਸਾਰਾ ਕੰਮ ਨਿਬੇੜ ਦਿੰਦੇ ਸੀ। ਇੱਧਰ ਦੇਖ, ਜਮੀ ਨਹੀਂ ਜਿਹੜਾ ਤਾਂ ਤੁਰਨ ਫਿਰਨ ਦਿੰਦੀ ਇਹਦੀ ਮਾਂ ਜਮੀ। ਜੇ ਚੁੱਪ ਕਰ ਕਰ ਜੋਇਆ, ਜੇ ਦੋ ਮਿੰਟ ਛਾਲਾਂ ਮਾਰਦੀ ਐ।
ਓਏ।
ਇਹਨਾਂ ਨੂੰ ਛੇਤੀ ਖਾਣ ਦੀ ਅੱਗ ਲੱਗ ਰਹੀ ਹੈਗੀ, ਇਹਨੇ ਕਹਿੰਦੇ ਸਾਨੂੰ ਛੇਤੀ ਪਾ ਦਿਓ। ਇੱਕ ਇਹ ਨਵੀਂ ਕੱਟੀ ਰਿੰਗਦੀ ਐ ਅੱਜ। ਆ ਜਾ ਨਹੀਂ ਲੈ, ਚੁੱਪ ਕਰ ਜੋਇਆ। ਤੈਨੂੰ ਕੀ ਕਹਿੰਦੀ ਐ ਇਹ? ਇਹਨਾਂ ਨੂੰ ਐ ਹੋ ਰਿਹਾ ਵੀ ਇਹ ਖੁੱਲੀ ਫਿਰਦੀ ਐ। ਅਸੀਂ ਵੱਡੀ ਸ਼ੀਸ਼ੀ ਲਾਤੀ ਜੀ ਇਹਨੂੰ, ਆਹ ਨਿੱਪਲ ਉਹ ਵੀ ਲਾਤਾ ਇਹਦੇ ਵਾਲਾ, ਸ਼ੀਸ਼ੀ ਵੱਡੀ ਲਾਤੀ ਕਿਉਂਕਿ ਦੁੱਧ। ਚੁੱਪ ਕਰ ਜਾ ਭੈਣੇ, ਚੁੱਪ ਕਰ ਜਾ। ਦੁੱਧ ਜ਼ਿਆਦੇ ਪਿਆਉਣ ਲੱਗੇ ਚ ਦੋ ਵਾਰੀ ਪਾਉਣਾ ਪੈਂਦਾ ਸੀ ਫਿਰ ਦੁੱਧ, ਫਿਰ ਤਾਂ ਹੀ ਅਸੀਂ ਵੱਡੀ ਸ਼ੀਸ਼ੀ ਲਾਤੀ। ਨਾਲੇ ਉਹਨੇ ਚਿੱਬੀ ਕਰਤੀ ਸੀ, ਉਹ ਹਲਕੀ ਜਿਆਦਾ ਸ਼ੀਸ਼ੀ ਇਹਨੇ ਖਿੱਚ ਕੇ ਨਾ ਜਮੀ ਚਿੱਬੀ ਕਰਤੀ ਸੀ ਉਹ ਸ਼ੀਸ਼ੀ। ਇਹ ਇਹ ਵੀ ਚਿੱਬੀ ਕਰ ਰੱਖੀ ਹੁਣ ਤਾਂ, ਪਰ ਇਹ ਸਖਤ ਚੀਜ਼ ਹੈ, ਇਹ ਤੋਂ ਚਿੱਬੀ ਹੁੰਦੀ ਨਹੀਂ ਹੈਗੀ। ਦੁੱਧ ਆਪਾਂ ਇਹਨੂੰ ਉਹ ਡੇਢ ਲੀਟਰ ਦੋ, ਹੁਣ ਢਾਈ ਕਰਤਾ ਇਹਨੂੰ ਦੁੱਧ, ਤਿੰਨ ਲੀਟਰ ਦੀ ਥੋੜੀ ਜਿਹੀ ਉਣੀ ਰੱਖਦੇ ਹਾਂ ਆਪਾਂ, ਢਾਈ ਲੀਟਰ ਦੁੱਧ ਕਰਤਾ ਇਹਦਾ। ਮੈਂ ਤਿੰਨ ਕੁ ਮਹੀਨੇ ਇੰਨੇ ਹੁਣ ਦੁੱਧ ਪੈਦਾ, ਫਿਰ ਫੀਡ ਖਾਣ ਲੱਗ ਜੂਗੀ, ਫਿਰ ਦੁੱਧ ਘਟਾ ਦਾਂਗੇ, ਫੀਡ ਤੇ ਲਾ ਦਾਂਗੇ ਇਹਨੂੰ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਨੇ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ ਤੇ ਸਾਨੂੰ ਵੀ ਦੱਸਦੇ ਰਿਹਾ ਕਰੋ ਹਨਾ, ਕੋਈ ਸਾਥੋਂ ਵੀ ਗਲਤੀ ਹੋ ਜਾਂਦੀ ਹੈ ਤਾਂ ਸਾਨੂੰ ਪਲੀਜ਼ ਜ਼ਰੂਰ ਦੱਸਦੇ ਰਿਹਾ ਕਰੋ ਵੀ ਇਹ ਕੰਮ ਆਪਾਂ ਐਂ ਕਰਨਾ ਹੈਗਾ। Thank you ਜੀ।